Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਪੰਜਾਬ ਬਚਾਓ ਯਾਤਰਾ ਤਰਨਤਾਰਨ ਸ਼ਹਿਰ ਵਿੱਚ ਪੁੱਜਣ ਤੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਪੰਜਾਬ ਦਿਵਿਆਂਗ ਐਕਸ਼ਨ ਕਮੇਟੀ ਦੇ ਸੂਬਾ ਪ੍ਰਧਾਨ ਲਖਵੀਰ ਸਿੰਘ ਸੈਣੀ ਦੀ ਅਗਵਾਈ ਹੇਠ ਆਪਣਾ ਮੰਗ ਪੱਤਰ ਦਿੱਤਾ ਗਿਆ। ਇਸ ਮੌਕੇ ਤੇ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਦਿਵਿਆਂਗ ਐਕਸ਼ਨ ਕਮੇਟੀ ਨੂੰ ਵਿਸ਼ਵਾਸ ਦਿਵਾਇਆ ਹਨ ਕਿ ਪੰਜਾਬ ਅੰਦਰ ਸਰਕਾਰ ਆਉਣ ਤੇ ਪਹਿਲਾਂ ਤੁਹਾਡੀ ਹੱਕੀ ਮੰਗ ਬਹਾਲ ਕੀਤੀਆਂ ਜਾਣਗੀਆਂ।
ਅੱਜ ਉਹਨਾਂ ਨੇ ਜਦੋਂ ਪੰਜਾਬ ਦਿਵਿਆਂਗ ਐਕਸ਼ਨ ਕਮੇਟੀ ਦੇ ਬਹੁਤ ਸਾਰੇ ਸਾਥੀਆਂ ਨੂੰ ਦੇਖਿਆ ਇੱਥੇ ਤੇ ਉਤਰ ਕੇ ਥੱਲੇ ਆਏ ਆ ਔਰ ਉਹਨਾਂ ਨੇ ਇਹ ਕਿਹਾ ਕਿ ਜਦੋਂ ਸਾਡੀ ਸਰਕਾਰ ਆਊਗੀ, ਅਸੀਂ ਪਹਿਲ ਦੇ ਤੌਰ ਤੇ ਜਿਹੜਾ ਆ ਤੁਹਾਨੂੰ ਜੋ ਸਰਕਾਰਾਂ ਹੁਣ ਨਜ਼ਰਬੰਦ ਕਰ ਰਹੀਆਂ ਆ, ਤੁਹਾਡੇ ਰਾਸ਼ਨ ਕਾਰਡ ਕੱਟ ਰਹੀਆਂ ਆ, ਧੱਕੇਸ਼ਾਹੀਆਂ ਕਰ ਰਹੀਆਂ ਆ, ਅਸੀਂ ਉਹ ਤੁਹਾਡੀਆਂ ਜਿੰਨੀਆਂ ਵੀ ਸਮੱਸਿਆਵਾਂ ਪਹਿਲ ਦੇ ਆਧਾਰ ਤੇ ਜਿਹੜੇ ਹੱਲ ਕਰਾਂਗੇ।
ਆਮ ਆਦਮੀ ਪਾਰਟੀ ਸਰਕਾਰ ਨੇ ਲੋਕਾਂ ਨਾਲ ਬਹੁਤ ਵੱਡਾ ਧੋਖਾ ਕੀਤਾ ਹੈ। ਬਾਦਲ ਨੇ ਕਿਹਾ ਕਿ ਹਮੇਸ਼ਾ ਹੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਅੰਗਹੀਣਾਂ ਨੂੰ ਪਹਿਲ ਦੇ ਆਧਾਰ ਤੇ ਮੰਗਾਂ ਨੂੰ ਲੈ ਕੇ ਲਾਗੂ ਕਰਦੇ ਸਨ। ਸੁਖਬੀਰ ਸਿੰਘ ਬਾਦਲ ਨੂੰ ਪੰਜਾਬ ਦਿਵਿਆਂਗ ਐਕਸ਼ਨ ਕਮੇਟੀ ਪ੍ਰਧਾਨ ਲਖਵੀਰ ਸਿੰਘ ਸੈਣੀ ਨੇ ਦੱਸਿਆ ਹੈ ਕਿ ਮੌਜੂਦਾ ਸਰਕਾਰ ਨੇ ਸਾਡੇ ਨਾਲ ਵਾਰ-ਵਾਰ ਮੀਟਿੰਗਾਂ ਕਰਕੇ ਕੋਚਾ ਮਜ਼ਾਕ ਕਰਦੀਆਂ ਰਹੀਆਂ ਹਨ। ਜੇਕਰ ਸੁਖਬੀਰ ਸਿੰਘ ਬਾਦਲ ਸਾਡੀਆਂ ਹੱਕੀ ਮੰਗਾਂ ਵਿੱਚ ਪਹਿਲੀ ਮੰਗ ਨੂੰ ਸ਼੍ਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਾਡੇ ਸਾਥੀਆਂ ਨੂੰ ਰੋਜ਼ਗਾਰ ਦਿੰਦੀ ਹੈ ਤਾਂ ਆਉਂਦੀਆਂ ਵਿਧਾਨ ਸਭਾ ਚੋਣਾਂ ਵੇਲੇ ਪੂਰੇ ਪੰਜਾਬ ਵਿੱਚੋਂ 7 ਲੱਖ ਤੋਂ ਅੰਗਹੀਣ ਪਾਰਟੀ ਦਾ ਸਾਥ ਦੇਣਗੇ। ਤੁਸੀਂ ਵੀ ਦੇਖੋ ਤਰਨਤਾਰਨ ਤੋਂ ਜਸਬੀਰ ਸਿੰਘ ਲੱਡੂ ਦੀ ਵਿਸ਼ੇਸ਼ ਰਿਪੋਰਟ।
ਅੱਜ ਉਹਨਾਂ ਨੇ ਜਦੋਂ ਪੰਜਾਬ ਦਿਵਿਆਂਗ ਐਕਸ਼ਨ ਕਮੇਟੀ ਦੇ ਬਹੁਤ ਸਾਰੇ ਸਾਥੀਆਂ ਨੂੰ ਦੇਖਿਆ ਇੱਥੇ ਤੇ ਉਤਰ ਕੇ ਥੱਲੇ ਆਏ ਆ ਔਰ ਉਹਨਾਂ ਨੇ ਇਹ ਕਿਹਾ ਕਿ ਜਦੋਂ ਸਾਡੀ ਸਰਕਾਰ ਆਊਗੀ, ਅਸੀਂ ਪਹਿਲ ਦੇ ਤੌਰ ਤੇ ਜਿਹੜਾ ਆ ਤੁਹਾਨੂੰ ਜੋ ਸਰਕਾਰਾਂ ਹੁਣ ਨਜ਼ਰਬੰਦ ਕਰ ਰਹੀਆਂ ਆ, ਤੁਹਾਡੇ ਰਾਸ਼ਨ ਕਾਰਡ ਕੱਟ ਰਹੀਆਂ ਆ, ਧੱਕੇਸ਼ਾਹੀਆਂ ਕਰ ਰਹੀਆਂ ਆ, ਅਸੀਂ ਉਹ ਤੁਹਾਡੀਆਂ ਜਿੰਨੀਆਂ ਵੀ ਸਮੱਸਿਆਵਾਂ ਪਹਿਲ ਦੇ ਆਧਾਰ ਤੇ ਜਿਹੜੇ ਹੱਲ ਕਰਾਂਗੇ। ਅਸੀਂ ਧੰਨਵਾਦ ਕਰਦੇ ਹਾਂ ਕਿ ਕਿਉਂਕਿ ਦਿਵਿਆਂਗ ਵਰਗ ਦੀ ਵੀ ਇੱਕ ਲੋਕਤੰਤਰ ਦੇ ਵਿੱਚ ਹਿੱਸੇਦਾਰੀ ਆ, ਉਸ ਨੂੰ ਹਿੱਸੇਦਾਰੀਆਂ ਸਿਰਫ ਵੋਟਾਂ ਵੇਲੇ ਯਾਦ ਆਉਂਦੀਆਂ ਸਾਰੇ ਆਮ ਜਿੰਨੀਆਂ ਵੀ ਪਾਰਟੀਆਂ ਆ। ਸੋ ਇਸੇ ਕਰਕੇ ਜਦੋਂ ਤੱਕ ਸਾਡੀ ਹੋਂਦ ਇਹਨਾਂ ਨੂੰ ਨਹੀਂ ਪਤਾ ਲੱਗਦੀ, ਉਦੋਂ ਤੱਕ ਜਿਹੜਾ ਸਾਡੀਆਂ ਸਮੱਸਿਆਵਾਂ ਦਾ ਉਹ ਹੱਲ ਨਹੀਂ ਹੋਣਾ। ਔਰ ਸਾਨੂੰ ਪੂਰੀ ਉਮੀਦ ਆ ਕਿ ਜਦੋਂ ਵੀ ਸਰਕਾਰ ਆਉਂਦੀ ਆ ਜਾਂ ਜਿਹੜੀ ਵੀ ਸਰਕਾਰ ਸਾਡੀ ਜਿਹੜੀ ਆ ਦਿਵਿਆਂਗਾਂ ਦੀ ਆਵਾਜ਼ ਬਣਦੀ ਆ, ਅਸੀਂ ਉਹਨਾਂ ਦੇ ਨਾਲ ਡਟ ਕੇ ਜਿਹੜਾ ਆ ਖੜਾਂਗੇ। ਇਸ ਕਰਕੇ ਇਕੱਠੇ ਹੋਏ ਆ ਕਿ ਸਾਡੀਆਂ ਬਹੁਤ ਸਾਰੀਆਂ ਸਮੱਸਿਆਵਾਂ ਆ, ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਦਿਵਿਆਂਗਾਂ ਨੂੰ ਅਣਗੌਲਿਆ ਕੀਤਾ ਆ ਔਰ ਵੋਟਾਂ ਪਾਉਣ ਤੱਕ ਹੀ ਸੀਮਿਤ ਰੱਖਿਆ। ਸੋ ਅੱਜ ਸਾਨੂੰ ਪਤਾ ਲੱਗਾ ਸੀ ਕਿ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਪੰਜਾਬ ਬਚਾਓ ਯਾਤਰਾ ਕੱਢੀ ਜਾ ਰਹੀ ਆ। ਉਸੇ ਪੰਜਾਬ ਬਚਾਓ ਯਾਤਰਾ ਵਿੱਚ ਦਿਵਿਆਂਗ ਵਰਗ ਵੀ ਆਉਂਦਾ ਆ, ਜਿਨ੍ਹਾਂ ਨੂੰ ਕਿ ਅਜੇ ਤੱਕ ਕਿਸੇ ਵੀ ਸਰਕਾਰਾਂ ਨੇ ਅਹਿਮੀਅਤ ਨਹੀਂ ਦਿੱਤੀ। ਸੋ ਅੱਜ ਅਸੀਂ ਉਸੇ ਤਹਿਤ ਮਾਨਯੋਗ ਸੁਖਬੀਰ ਬਾਦਲ ਜੀ ਨੂੰ ਇੱਕ ਮੰਗ ਪੱਤਰ ਦੇਣ ਵਾਸਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਦਿਵਿਆਂਗ ਐਕਸ਼ਨ ਕਮੇਟੀ ਦੇ ਸਾਥੀ ਆ, ਉਹ ਇਕੱਠੇ ਹੋਏ ਆ, ਤਾਂ ਜੋ ਕਿ ਵੱਖ-ਵੱਖ ਜੋ ਸ਼੍ਰੋਮਣੀ ਕਮੇਟੀ, ਪ੍ਰਬੰਧਕ ਕਮੇਟੀ ਦੇ ਅਦਾਰੇ ਚੱਲਦੇ ਆ, ਉਹਨਾਂ ਦੇ ਅੰਡਰ ਦਿਵਿਆਂਗ ਵਿਅਕਤੀਆਂ ਨੂੰ ਵੀ ਰੁਜ਼ਗਾਰ ਦੇ ਕੇ ਜਿਹੜਾ ਇਹਨਾਂ ਨੂੰ ਖੁਸ਼ਹਾਲੀ ਲਿਆਂਦੀ ਜਾ ਸਕੇ।
ਸਾਡੇ ਗਿਣਤੀ ਦੇ ਅਨੁਸਾਰ ਤਾਂ ਜੇ ਮੰਨਿਆ ਜਾਵੇ ਤਾਂ 7 ਲੱਖ ਤੋਂ ਉੱਪਰ ਆ ਸਾਡਾ ਦਿਵਿਆਂਗ ਪੰਜਾਬ ਦਾ, ਜਿਹੜਾ ਕਿ ਸਿਆਸਤ ਨੂੰ ਪਲਟਣ ਦੇ ਵਿੱਚ ਅਹਿਮ ਰੋਲ ਜਿਹੜਾ ਅਦਾ ਕਰਦਾ। ਔਰ ਤੁਹਾਨੂੰ ਵੀ ਪਤਾ ਹੈ ਕਿ ਚੋਣ ਕਮਿਸ਼ਨ ਦੀਆਂ ਵੀ ਹਦਾਇਤਾਂ ਹੁੰਦੀਆਂ ਕਿ ਕੋਈ ਵੀ ਦਿਵਿਆਂਗ ਵੋਟ ਪਾਉਣ ਤੋਂ ਵਾਂਝਾ ਨਾ ਰਹਿ ਜਾਵੇ। ਉਸ ਸਮੇਂ ਸਾਨੂੰ ਘਰਾਂ ਵਿੱਚੋਂ ਵੋਟਾਂ ਲਿਆ ਕੇ ਸਾਡੀਆਂ ਵੋਟਾਂ ਭੁਗਤਾਈਆਂ ਜਾਂਦੀਆਂ, ਪਰੰਤੂ ਉਸ ਤੋਂ ਬਾਅਦ ਨਾ ਚੋਣ ਕਮਿਸ਼ਨ ਨੂੰ, ਨਾ ਬਣਦੀਆਂ ਨਵੀਆਂ ਸਰਕਾਰਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਦਿਵਿਆਂਗ ਵਰਗ ਦੀਆਂ ਮੁਸ਼ਕਲਾਂ ਕੀ ਹੈਗੀਆਂ ਤੇ ਇਹਨਾਂ ਦੇ ਹੱਲ ਕੀ ਕਰਨਾ ਆ।
ਜੇਕਰ ਤੁਹਾਡਾ ਵਿਸ਼ਵਾਸ ਜਿੱਦਾਂ ਤੁਹਾਨੂੰ ਨੌਕਰੀ ਬਹਾਲ ਕੀਤਾ ਜਾਂਦਾ, ਰੱਖਿਆ ਜਾਂਦਾ, ਇਹ ਸਮਰਥਨ ਕਰੂਗਾ ਅਕਾਲੀ ਦਲ ਦੇ ਨਾਲ?
ਅਸੀਂ ਜੇਕਰ ਸਾਡੀ ਤਾਂ ਗੱਲ ਇਹ ਹੁੰਦੀ ਆ ਕਿ ਅਸੀਂ ਦੇਖੋ ਦਿਵਿਆਂਗ ਆ, ਸਾਨੂੰ ਹਰੇਕ ਦੇ ਸਹਾਰੇ ਦੀ ਲੋੜ ਆ। ਸਾਨੂੰ ਜਿਸ ਵੀ ਪਾਰਟੀ ਨੇ ਇਸ ਗੱਲੋਂ ਸਹਾਰਾ ਦਿੱਤਾ ਕਿ ਤੁਹਾਨੂੰ ਰੋਜੀ ਰੋਟੀ ਜੋਗੇ ਅਸੀਂ ਕਰ ਦਾਂਗੇ, ਤੁਹਾਡੀਆਂ ਮੰਗਾਂ ਵੱਲ ਅਸੀਂ ਧਿਆਨ ਦੇਵਾਂਗੇ, ਹਮਦਰਦੀ ਨਾਲ ਵਿਚਾਰ ਕਰਨਗੇ, ਅਸੀਂ ਪੂਰਨ ਤੌਰ ਤੇ ਉਹਨਾਂ ਦਾ ਡਟ ਕੇ ਜਿਹੜਾ ਆ ਅਸੀਂ ਸਮਰਥਨ ਕਰਾਂਗੇ। ਇਸ ਤਰ੍ਹਾਂ ਨਹੀਂ ਆ, ਸਾਡੇ ਪੰਜਾਬ ਦਿਵਿਆਂਗ ਐਕਸ਼ਨ ਕਮੇਟੀ ਦੀ ਇੱਕੋ ਇੱਕ ਇਸ ਸਿਰਮੌਰ ਜਥੇਬੰਦੀ ਆ, ਜਿਹੜਾ ਤੁਸੀਂ ਨਤੀਜਾ ਸਾਹਮਣੇ ਦੇਖ ਲਓ। ਇਹਨਾਂ ਨੂੰ ਅਸੀਂ ਬਾਰ-ਬਾਰ ਘੇਰਿਆ ਵੀ ਆ, ਬਿਆਸ ਪੁਲ ਤੇ ਧਰਨੇ ਵੀ ਲਾਏ ਆ, ਔਰ ਇਹ ਦਿਵਿਆਂਗਾਂ ਦੀ ਇੱਕ ਬਹੁਤ ਵੱਡੀ ਮਿਸਾਲ ਆ। ਔਰ ਫਗਵਾੜੇ ਤੱਕ ਲੈ ਕੇ ਪੂਰੇ ਪੰਜਾਬ ਦੇ ਵਿੱਚ ਦਿਵਿਆਂਗ ਆਪਣੇ ਹੱਕਾਂ ਦੀ ਜਿਹੜੀ ਲੜਾਈ ਲੜਦਾ ਆ। ਜੇ ਅਗਰ ਸਾਨੂੰ ਕੋਈ ਵੀ ਸਰਕਾਰ ਜਿਹੜੀ ਆ ਉਹ ਸਮਰਥਨ ਪਾਰਟੀ ਸਾਨੂੰ ਕਹਿੰਦੀ ਆ, ਅਰੇ ਸਾਡੀਆਂ ਸਮੱਸਿਆ ਦਾ ਹੱਲ ਕਰਦੀ ਆ, ਅਸੀਂ ਖੁੱਲ੍ਹ ਕੇ ਸ਼ਰੇਆਮ ਉਹਨਾਂ ਦਾ ਜਿਹੜਾ ਸਮਰਥਨ ਕਰਾਂਗੇ। ਅਸੀਂ ਲੁੱਕ ਕੇ ਕੋਈ ਕਿਸੇ ਦਾ ਸਮਰਥਨ ਨਹੀਂ ਕਰਾਂਗੇ।